ਸਵੈ-ਮੁੱਲ ਦਾ ਮਤਲਬ ਹੈ ਆਪਣੀ ਅਹਿਮੀਅਤ ਨੂੰ ਸਮਝਣਾ, ਆਪਣੇ ਅੰਦਰ ਮੌਜੂਦ ਸਮਰੱਥਾਵਾਂ, ਯੋਗਤਾਵਾਂ ਅਤੇ ਖਾਸੀਅਤਾਂ ਦੀ ਪਛਾਣ ਕਰਦੇ ਹੋਏ ਉਨ੍ਹਾਂ ਨੂੰ ਸਵੀਕਾਰਨਾ। ਮਨੁੱਖੀ ਕਾਇਆ ਹਾਸਲ ਕਰਨ ਉਪਰੰਤ ਜੇ ਅਸੀਂ ਆਪਣੀ ਮਹੱਤਤਾ ਤੋਂ ਜਾਣੂ ਨਾ ਹੋ ਸਕੇ ਤਾਂ ਸਾਡਾ ਜੀਵਨ ਨਿਸ਼ਚਿਤ ਤੌਰ ਉੱਤੇ ਵਿਅਰਥ ਸਿੱਧ ਹੋ ਜਾਵੇਗਾ। ਬੇਸ਼ੱਕ ਜੀਵਨ ਜਿਊਣ ਲਈ ਸਾਨੂੰ ਬਾਹਰਲੇ ਜਗਤ ਅਤੇ ਬਾਹਰਲੇ ਹਾਲਾਤ ਨਾਲ ਸੰਬੰਧ ਰੱਖਣਾ ਹੀ ਹੋਵੇਗਾ ਪਰ ਇਸੇ ਯਾਤਰਾ ਵਿੱਚ ਸਾਨੂੰ ਇੱਕ ਹਕੀਕੀ ਸੱਚ ਨੂੰ ਵੀ ਆਪਣੀ ਅੰਤਰ-ਆਤਮਾ ਨਾਲ ਜੋੜ ਕੇ ਰੱਖਣਾ ਚਾਹੀਦਾ ਹੈ ਅਤੇ ਉਹ ਸੱਚ ਹੈ ਕਿ ਮੇਰੇ ਲਈ ਮੇਰੇ ਤੋਂ ਵੱਧ ਅਹਿਮ ਕੁਝ ਵੀ ਨਹੀਂ ਹੈ। ਜਿਸ ਪਲ ਅਸੀਂ ਉਕਤ ਕਥਨ ਦਾ ਭਾਵ ਸਮਝਣ ਵਿੱਚ ਸਫਲ ਹੋ ਜਾਵਾਂਗੇ ਉਸੇ ਪਲ ਅਸੀਂ ਸਵੈ-ਮੁੱਲ ਦੀ ਧਾਰਨਾ ਨੂੰ ਵੀ ਸਮਝ ਜਾਵਾਂਗੇ। ਮਨੁੱਖ ਸਿਰਫ ਇੱਕ ਸਰੀਰਿਕ ਹੋਂਦ ਦਾ ਨਾਂ ਨਹੀਂ ਹੈ ਸਗੋਂ ਮਨੁੱਖ ਸ਼ਬਦ ਆਪਣੇ ਆਪ ਵਿੱਚ ਬਹੁਤ ਹੀ ਡੂੰਘੇ ਅਤੇ ਗੂੜ੍ਹੇ ਗਿਆਨ ਵਾਲੇ ਅਰਥਾਂ ਨੂੰ ਸਮੇਟੀ ਬੈਠਾ ਹੈ। ਜਨਮ ਤੋਂ ਲੈ ਕੇ ਮੌਤ ਤੱਕ ਸਵੈ-ਮੁੱਲ ਨਿਰੰਤਰ ਤੌਰ ਉੱਤੇ ਉਜਾਗਰ ਹੁੰਦਾ ਰਹਿੰਦਾ ਹੈ। ਜੇ ਅਸੀਂ ਆਪਣੀ ਰੁਝੇਵਿਆਂ ਨਾਲ ਭਰਪੂਰ ਜੀਵਨਸ਼ੈਲੀ ਵਿੱਚੋਂ ਥੋੜ੍ਹਾ ਜਿਹਾ ਸਮਾਂ ਕੱਢ ਕੇ ਖੁਦ ਲਈ ਸਮਰਪਿਤ ਕਰੀਏ ਅਤੇ ਇਨ੍ਹਾਂ ਸਵਾਲਾਂ ਉੱਤੇ ਮੰਥਨ ਕਰੀਏ ਕਿ ਮੈਂ ਕੌਣ ਹਾਂ, ਮੇਰਾ ਇਸ ਜਗਤ ਵਿੱਚ ਆਉਣ ਦਾ ਮਕਸਦ ਕੀ ਹੈ ਅਤੇ ਮੈਂ ਕਿਨ੍ਹਾਂ ਸਮਰੱਥਾਵਾਂ ਨਾਲ ਭਰਪੂਰ ਹਾਂ ਤਾਂ ਯਕੀਨੀ ਤੌਰ ਉੱਤੇ ਅਸੀਂ ਆਪਣੀ ਮਹੱਤਤਾ ਦਾ ਮੁਲਾਂਕਣ ਕਰਨ ਵਿੱਚ ਸਮਰੱਥ ਹੋ ਸਕਾਂਗੇ। ਹਿੰਸਕ ਸੁਭਾਅ ਮਨੁੱਖ ਨੂੰ ਕਸਾਈ, ਕੰਸ ਜਾਂ ਰਾਵਣ ਬਣਾ ਦਿੰਦਾ ਹੈ। ਅਜਿਹੇ ਲੋਕਾਂ ਨੂੰ ਜਦ ਤੱਕ ਕਿਸੇ ਨਾਲ ਹਿੰਸਕ ਵਿਵਹਾਰ ਕਰਨ ਦਾ ਮੌਕਾ ਨਾ ਮਿਲੇ, ਉਨ੍ਹਾਂ ਨੂੰ ਇੱਕ ਅਜੀਬ ਜਿਹੀ ਬੇਚੈਨੀ ਮਹਿਸੂਸ ਹੁੰਦੀ ਹੈ। ਇਤਿਹਾਸ ਵਿੱਚ ਕੁਝ ਅਜਿਹੇ ਨੁਕਸਦਾਰ ਦਿਮਾਗ ਵਾਲੇ ਮਨੁੱਖ ਵੀ ਹੋਏ ਹਨ, ਜਿਨ੍ਹਾਂ ਨੂੰ ਕਿਸੇ ਨੂੰ ਤਸੀਹੇ ਦੇ ਕੇ ਮਾਰਨਾ ਬਹੁਤ ਪਸੰਦ ਸੀ। ਹਿੰਸਾ ਦੇ ਮਾਹੌਲ ਵਿੱਚ ਅਹਿੰਸਾ ਦੇ ਦੀਵੇ ਵੀ ਅਕਸਰ ਬਲਦੇ ਹੁੰਦੇ ਹਨ। ਹਾਲਾਂਕਿ ਅਹਿੰਸਾ ਅਤੇ ਸ਼ਾਂਤੀ ਦੀ ਰੌਸ਼ਨੀ ਬਹੁਤ ਮੱਧਮ ਹੋ ਸਕਦੀ ਹੈ, ਪਰ ਇਹ ਹਿੰਸਾ ਅਤੇ ਅਸ਼ਾਂਤੀ ਨਾਲੋਂ ਬਹੁਤ ਵਧੀਆ ਅਤੇ ਪ੍ਰਭਾਵਸ਼ਾਲੀ ਹੈ। ਜਿਨ੍ਹਾਂ ਦੀ ਜੀਵਨਸ਼ੈਲੀ ਹਿੰਸਕ ਹੁੰਦੀ ਹੈ, ਉਨ੍ਹਾਂ ਦੀ ਨਜ਼ਰ ਵਿੱਚ ਹਿੰਸਾ ਹੀ ਹਰ ਸਮੱਸਿਆ ਦਾ ਹੱਲ ਹੁੰਦੀ ਹੈ। ਹਿੰਸਾ ਇੱਕ ਮਿੱਥਿਆ ਦਰਸ਼ਨ ਹੈ, ਪਰ ਹਿੰਸਕ ਸੁਭਾਅ ਵਾਲੇ ਲੋਕਾਂ ਨੇ ਉਸਨੂੰ ਹਕੀਕੀ ਦਰਸ਼ਨ ਬਣਾ ਦਿੱਤਾ ਹੈ। ਜੋ ਜਿੰਨੀ ਵੱਡੀ ਹਿੰਸਾ ਕਰਦੇ ਹਨ, ਉਨ੍ਹਾਂ ਨੂੰ ਓਨਾ ਹੀ ਸਫਲ ਮੰਨਿਆ ਜਾਣ ਲੱਗਾ ਹੈ। ਵੱਡੇ ਦੇਸ਼ ਵੀ ਇਸ ਤਰ੍ਹਾਂ ਦੀ ਹਿੰਸਾ ਦੇ ਆਧਾਰ ਉੱਤੇ ਦੁਨੀਆ ਉੱਤੇ ਆਪਣਾ ਰਾਜ ਕਰਦੇ ਹਨ। ਜੇ ਗੱਲ ਸ਼ਾਂਤੀ ਦੀ ਹੋਵੇ, ਅਹਿੰਸਾ ਦੀ ਹੋਵੇ ਅਤੇ ਰਸਤਾ ਹਿੰਸਾ ਅਤੇ ਅਸ਼ਾਂਤੀ ਦਾ ਚੁਣਿਆ ਜਾਵੇ ਤਾਂ ਇਹ ਕਿਵੇਂ ਸੰਭਵ ਹੋ ਸਕਦਾ ਹੈ? ਜੇ ਤੁਹਾਨੂੰ ਵੱਧ ਗੁਲਾਬ ਚਾਹੀਦੇ ਹਨ ਤਾਂ ਤੁਹਾਨੂੰ ਗੁਲਾਬ ਦੇ ਵੱਧ ਪੌਦੇ ਲਗਾਉਣ ਲਈ ਮਿਹਨਤ ਕਰਨੀ ਪਵੇਗੀ।